ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਪਹਿਲਾਂ ਤਾਂ ਸਭ ਦਾ thank you so ਮੱਚ, ਤੁਸੀਂ ਮੇਰੀ ਵੀਡੀਓ ਨੂੰ ਬਹੁਤ ਸਾਰਾ ਪਿਆਰ ਦੇ ਰਹੇ ਹੋ ਤੇ ਸੂਟਾਂ ਨੂੰ ਬਹੁਤ ਵਧੀਆ ਤੁਹਾਡੇ ਫੀਡਬੈਕ ਆਉਂਦੇ ਨੇ ਸਾਰਿਆਂ ਦੇ ਵੀ ਤੁਹਾਨੂੰ ਸਭ ਨੂੰ ਸੂਟ ਪਸੰਦ ਆਉਂਦੇ ਜਿਹੜੇ ਵੀ ਅਸੀਂ ਦਿੰਦੇ, ਉਹ ਤਾਂ ਮੈਨੂੰ ਅਕਸਰ ਆਉਂਦੇ ਹੀ ਰਹਿੰਦੇ ਆ। ਤੇ ਹੁਣ ਜਿੱਦਾਂ ਸੇਲ ਕੱਢੀਆਂ ਹੋਈਆਂ ਸੀਗੀਆਂ ਆਪਾਂ ਨੇ, ਮੈਂ ਸਿਰਫ 7, 8, 10 ਕੁ ਦਿਨ ਦੀ ਸੇਲ ਲਾਉਣਾ ਚਾਹੁੰਦੀ ਹੁੰਦੀ ਹਾਂ, ਬਟ ਸਟਾਕ ਮੇਰੇ ਕੋਲ ਇੰਨਾ ਕੁ ਇਕੱਠਾ ਹੋ ਜਾਂਦਾ ਜਦੋਂ ਸੇਲ ਲਗਾਉਣੀ ਹੁੰਦੀ ਆ, ਤਾਂ ਫਿਰ ਉਹ ਇੱਦਾਂ ਹੁੰਦਾ ਕਿ ਚਲੋ ਹੁਣ ਸਟਾਕ ਇਕੱਠਾ ਆਇਆ ਹੋਇਆ ਤਾਂ ਇਹਨੂੰ ਆਪਾਂ ਨਾਲ ਦੀ ਨਾਲ ਕੱਢੀ ਜਾਈਏ ਤਾਂ ਜ਼ਿਆਦਾ ਬੈਸਟ ਹੁੰਦਾ। ਜਿਹੜੀ ਅੱਜ ਵਾਲੀ ਕਲੈਕਸ਼ਨ ਹੈ, ਤੁਸੀਂ ਜੈ ਵਿਜੇ ਬ੍ਰਾਂਡ ਦੇ ਸੂਟ ਦੇਖੇ ਹੋਣਗੇ ਜੀ, ਸਾਹਿਬਾ ਦੇ ਮੇਰੇ ਉਹਦੇ ਵਿੱਚ ਵੀਡੀਓਜ਼ ਦੇ ਵਿੱਚ ਰਾਖੀ ਬ੍ਰਾਂਡ ਦੇ ਸੂਟ ਹੈਗੇ ਨੇ। ਇਹ ਜਿਹੜੀ ਅੱਜ ਦੇ ਸੂਟ ਨੇ ਜੀ, 1900 ਤੋਂ ਲੈ ਕੇ 2700 ਵਾਲੇ ਸੂਟ ਨੇ ਅੱਜ ਦੀ ਵੀਡੀਓ ਲਈ। ਜੈ ਵਿਜੇ ਦੇ ਹਮੇਸ਼ਾ ਹੀ 2600, 2700 ਵਾਲੇ ਸੂਟ ਹੁੰਦੇ ਨੇ ਜੀ। ਮਤਲਬ ਜਿੱਦਾਂ ਵੀ ਹੁਣ YouTube ਦੇ ਉੱਪਰ ਮੇਰੇ ਨਾਲ ਬਹੁਤ ਸਾਰੇ ਵੈਂਡਰ ਇੱਦਾਂ ਨਵੇਂ ਨਵੇਂ ਜੁੜ ਜਾਂਦੇ ਆ ਕਿ ਅਸੀਂ ਤੁਹਾਨੂੰ ਇਹ ਵਾਲਾ ਸੂਟ ਇਸ ਰੇਂਜ 'ਚ ਦੇ ਸਕਦੇ ਹਾਂ, ਤਾਂ ਇੱਦਾਂ ਮੈਨੂੰ ਬਹੁਤ ਜ਼ਿਆਦਾ ਫਾਇਦਾ ਹੁੰਦਾ। ਫਿਰ ਉਹਦੇ ਨਾਲ ਐਵੇਂ ਹੁੰਦਾ ਕਿ ਚਲੋ ਮੈਨੂੰ ਘੱਟ ਰੇਟ 'ਚ ਮਿਲਿਆ ਤਾਂ ਓਬਵੀਅਸਲੀ ਮੈਂ ਤੁਹਾਨੂੰ ਵੀ ਘੱਟ ਰੇਟ ਦੇ ਵਿੱਚ ਹੀ ਦਵਾਂਗੀ। ਅੱਜ ਦੇ ਸੂਟ ਨੇ ਜਿਹੜੇ ਬਹੁਤ ਸੋਹਣੇ ਨੇ, ਤੁਸੀਂ ਆਫਿਸ ਵੀਅਰ ਪਾ ਸਕਦੇ ਹੋ ਇਹਨਾਂ ਨੂੰ, ਰੂਟੀਨ ਵੀਅਰ, ਜਿੱਦਾਂ ਮਰਜ਼ੀ ਯੂਜ਼ ਕਰ ਸਕਦੇ ਹੋ ਜੀ। ਸਟੱਫ ਤੁਹਾਨੂੰ ਨਾਲ ਦੀ ਨਾਲ ਦੱਸ ਦਾਂਗੇ, ਜਿਹਦੇ ਨੀਚੇ ਲਾਈਨਿੰਗ ਲੱਗਣੀ ਹੈ, ਨਹੀਂ ਲੱਗਣੀ, ਉਹ ਤੁਹਾਨੂੰ ਨਾਲ ਦੀ ਨਾਲ ਦੱਸ ਦਾਂਗੇ। ਬੁਕਿੰਗ ਲਈ ਨੰਬਰ ਹੋਊਗਾ ਜੀ 8283828381 ਨੰਬਰ ਆ। ਜੋ ਵੀ ਸੂਟ ਅੱਜ ਦੀ ਵੀਡੀਓ 'ਚ ਪਸੰਦ ਆਇਆ, ਤੁਸੀਂ ਮੇਰੇ ਇਸ ਨੰਬਰ ਤੇ ਪਿਕ ਸੈਂਡ ਕਰ ਸਕਦੇ ਹੋ। ਪੇਮੈਂਟ ਪਹਿਲਾਂ ਰਹਿੰਦੀ, ਆਨਲਾਈਨ ਪੇਮੈਂਟ ਰਹਿੰਦੀ ਹੈ, ਕੈਸ਼ ਔਨ ਡਿਲੀਵਰੀ ਵਾਲੀ ਸਰਵਿਸ ਸਾਡੇ ਪਾਸ ਫਿਲਹਾਲ ਨਹੀਂ ਹੈਗੀ। ਬਹੁਤ ਸੋਹਣੀ ਕਲੈਕਸ਼ਨ ਹੈ ਜਿਹੜੀ ਅਸੀਂ ਤੁਹਾਨੂੰ ਅੱਜ ਦੇਣੀ ਆ ਜੀ। ਇੱਕ ਨੰਬਰ ਸੂਟ ਹੋਣਗੇ, ਜਿਹੜਾ ਵੀ ਸਟੱਫ ਰਹੇਗਾ ਬਹੁਤ ਜ਼ਿਆਦਾ ਬੈਸਟ ਰਹੇਗਾ। ਸਾਰੇ ਹੀ ਬ੍ਰਾਂਡਡ ਸੂਟ ਹੋਣਗੇ। ਹੁਣ ਇਹ ਵਾਲਾ ਸੂਟ ਹੈ, ਇਹ ਨਵਾਂ ਸਟਾਕ ਹੈ ਬਿਲਕੁਲ। ਹੁਣ ਇਹਨਾਂ ਦਾ ਪ੍ਰਾਈਸ ਜੇ ਮੈਂ ਘੱਟ ਕੁਆਂਟੀਟੀ 'ਚ ਮੰਗਾਉਂਦੀ ਸੂਟ ਤਾਂ ਉਹੀ ਕੱਢਣਾ ਪੈਣਾ ਸੀਗਾ ਜੀ 2200, 2300, ਕੁਛ ਇੱਦਾਂ ਹੁੰਦਾ ਹੀ ਹੈ ਨਾ। ਤਾਂ ਫਿਰ ਜਿਹੜਾ ਹੁਣ ਅੱਜ ਤੁਹਾਨੂੰ ਅਸੀਂ ਵੀਡੀਓ ਦੇ ਰਹੇ ਹਾਂ, ਸਾਰੇ ਹੀ ਸੂਟ 1750 ਦੇ ਹੋਣਗੇ, ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ ਜੀ। ਪਿਓਰ ਕਾਟਨ ਆ, ਲਾਈਨਿੰਗ ਦੀ ਇਸ ਸਟੱਫ ਦੇ ਨੀਚੇ ਜ਼ਰੂਰਤ ਨਹੀਂ ਹੈਗੀ ਬਿਲਕੁਲ ਵੀ। ਬਹੁਤ ਸੋਹਣਾ ਸਟੱਫ ਆ, ਔਰਗੈਂਜ਼ਾ ਲਗਾ ਕੇ ਪੈਚ ਵਰਕ ਇਹ ਬਹੁਤ ਪਿਆਰਾ ਹੋਇਆ ਹੋਇਆ ਹੈ। ਬਹੁਤ ਸੋਹਣਾ ਸੂਟ ਆ ਜੀ, 2.5 ਮੀਟਰ ਦੀ ਸ਼ਰਟ ਆ, ਠੀਕ ਆ, 2.5 ਪਲੱਸ ਹੀ ਹੋਏਗੀ। ਸਾਰੇ ਫਰੰਟ ਦੇ ਵਿੱਚ ਬੂਟੇ ਆ। ਮੇਨ ਹੈਗਾ ਕਿ ਇਹ ਸੂਟ ਦਾ ਸਟੱਫ ਬਹੁਤ ਜ਼ਿਆਦਾ ਫਾਈਨ ਆ, ਪਿਓਰ ਕਾਟਨ, ਪਿਓਰ ਕਾਟਨ ਦੀਆਂ ਸਲਵਾਰਾਂ ਤੇ ਅਲੱਗ-ਅਲੱਗ ਦੁਪੱਟੇ ਆਣਗੇ ਜੀ ਸਾਰੀ ਵੀਡੀਓ ਦੇ ਵਿੱਚ, ਕਿਉਂਕਿ ਅੱਜ ਜਿਹੜੀ ਕਲੈਕਸ਼ਨ ਆ ਪ੍ਰਾਈਸ ਸੇਮ ਆ ਪਰ ਬ੍ਰਾਂਡ ਅਲੱਗ-ਅਲੱਗ ਨੇ। ਪਿਓਰ ਮਲ ਕਾਟਨ ਦਾ ਦੁਪੱਟਾ ਪੈਚ ਵਰਕ ਦੇ ਨਾਲ, ਮਤਲਬ ਗਰਮੀਆਂ ਦਾ ਤੋਹਫਾ ਹੈ ਜੀ ਆਹ ਵਾਲਾ ਸੂਟ ਆ ਜਿਹੜਾ। ਬਹੁਤ ਸੋਹਣਾ ਸੂਟ ਹੈ, ਪੈਚ ਵਰਕ ਹੈ ਸਾਰੇ ਦੁਪੱਟੇ ਦੇ ਵਿੱਚ।
ਕਲਰ ਆਪਸ਼ਨ ਬਹੁਤ ਸੋਹਣੀ ਸੋਹਣੀ ਆ। ਇਹਦਾ ਸੈਕਿੰਡ ਕਲਰ ਆ ਪਿੰਕ। ਸਟਾਈਲ ਜਿਹੜਾ ਮਰਜ਼ੀ ਬਣਾ ਸਕਦੇ ਹੋ, ਪੈਂਟ ਬਣਾ ਸਕਦੇ ਹੋ, ਸਲਵਾਰ, ਜੋ ਵੀ ਤੁਹਾਨੂੰ ਵਧੀਆ ਲੱਗਦਾ। ਦੇਖੋ ਸੂਟ, ਕਲਰ ਹੀ ਬਹੁਤ ਸੋਹਣੇ ਆ, ਸਟੱਫ ਤਾਂ ਬਹੁਤ ਸੋਹਣਾ ਹੈਗਾ ਹੀ ਆ। ਚਾਰ ਕਲਰ ਨੇ, ਚਾਰ ਦੇ ਚਾਰੋਂ ਹੀ ਕਲਰ ਬਹੁਤ ਪਿਆਰੇ ਆ ਜੀ। 1750 ਅੱਜ ਦੀ ਵੀਡੀਓ ਦਾ ਪ੍ਰਾਈਸ ਰਹੇਗਾ, ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਮੇਨ ਹੈਗਾ ਬ੍ਰਾਂਡ ਤੇ ਇਹਨਾਂ ਦਾ ਸਟੱਫ। ਪਿਓਰ ਕਾਟਨ ਦੇ ਸੂਟ, ਇਹ ਸਕੂਲ ਟੀਚਰਸ ਵਾਸਤੇ, ਜਿੱਦਾਂ ਆਫਿਸ ਵੀਅਰ ਵਾਸਤੇ ਬਹੁਤ ਸੋਹਣੀ ਕਲੈਕਸ਼ਨ ਆ। ਗਰਮੀਆਂ ਦੇ ਵਿੱਚ ਸੂਟ ਹੁਣ ਤੁਸੀਂ ਇਹ ਲੈ ਸਕਦੇ ਹੋ। ਸਕੂਲ ਖੁੱਲ੍ਹਣ ਵਾਲੇ ਆ 15 ਦਿਨ ਤੱਕ, ਤਾਂ ਫਿਰ ਤੁਹਾਨੂੰ ਇਹਨਾਂ ਦੀ ਜ਼ਰੂਰਤ ਪੈਣੀ ਆ। ਜੁਲਾਈ, ਅਗਸਤ ਫੁੱਲ ਗਰਮੀ ਵਾਲਾ ਸਾਰਾ। ਇਹਦੇ ਨਾਲ ਇਹ ਪਿਓਰ ਸ਼ਫੋਨ ਦੇ ਦੁਪੱਟੇ ਨੇ ਜੀ। ਜਿਹੜਾ ਇਹ ਵਾਲਾ ਸੂਟ ਆ, ਇਹਦੇ ਵਿੱਚ ਕਲਰ ਤੁਹਾਨੂੰ ਪਰਪਲ ਮਿਲ ਜਾਏਗਾ। ਪਿਓਰ ਸ਼ਫੋਨ ਦੇ ਦੁਪੱਟੇ ਆ। ਲੁੱਕ ਲਾਈਕ ਨਾ ਇਹ ਦੁਪੱਟਾ ਜਿਹੜਾ ਸ਼ਫੋਨ ਦਾ ਚਨੌਨ ਦੀ ਤਰ੍ਹਾਂ ਲੱਗਦਾ ਏ। ਇੱਕ ਇਹ ਬਹੁਤ ਸੋਹਣਾ ਨਿਓਨ ਜਿਹਾ ਸ਼ੇਡ ਹੈ ਇਹਦੇ ਵਿੱਚ। ਇੱਕ ਆ ਜਾਏਗਾ ਜੀ ਇਹਦੇ ਵਿੱਚ ਸਲਵਾਰ ਦਾ ਕਲਰ। ਇਹ ਪਿੰਕ ਆਨੀਅਨ ਜਿਹਾ ਸ਼ੇਡ ਆ ਜਾਂਦਾ ਹੈ। ਠੀਕ ਹੈ, ਸਾਰੇ ਕਲਰ ਨੇ ਜੀ ਬਹੁਤ ਪਿਆਰੇ ਜੀ, ਡਿਜ਼ਾਈਨਿੰਗ ਬਹੁਤ ਸੋਹਣੀ ਆ ਸਾਰੇ ਸੂਟ ਦੀ। ਪਿਓਰ ਕਾਟਨ ਆ, ਵਿਦਆਊਟ ਲਾਈਨਿੰਗ ਸੂਟ ਨੇ। 1750 ਦੇ ਵਿੱਚ ਨੇ ਜੀ ਸਾਰੇ ਸੂਟ। ਜਿਹੜਾ ਨੈਕਸਟ ਸੂਟ ਦੇ ਰਹੇ ਹਾਂ ਤੁਹਾਨੂੰ, ਪਿਓਰ ਕਾਟਨ ਦੀ ਸਲਵਾਰ ਹੈ ਇਹ 2.5 ਮੀਟਰ ਦੀ। ਇਹ ਹੈਗੀ ਆ ਜੀ ਨੈਕ ਦੇ ਉੱਪਰ ਪੱਟੀ, ਇਹਨੂੰ ਤੁਸੀਂ ਉਤਾਰ ਵੀ ਸਕਦੇ ਹੋ। ਜੇ ਤੁਸੀਂ ਕਈਆਂ ਨੂੰ ਏਜ ਦੇ ਹਿਸਾਬ ਨਾਲ ਬਣਾਉਣਾ ਹੁੰਦਾ ਤਾਂ ਉਹ ਕਹਿ ਦਿੰਦੇ ਕਿ ਸਾਨੂੰ ਨੈਕ ਤੇ ਪੱਟੀ ਨਹੀਂ ਚਾਹੀਦੀ ਹੈਗੀ, ਵਰਕ ਨਹੀਂ ਚਾਹੀਦਾ, ਇਹਨੂੰ ਤੁਸੀਂ ਉਤਾਰ ਵੀ ਸਕਦੇ ਹੋ। ਮੇਨ ਹੈਗਾ ਸੂਟ ਦਾ ਪ੍ਰਿੰਟ ਬਹੁਤ ਸੋਹਣਾ, ਕਲਰ ਬਹੁਤ ਸੋਹਣਾ। ਤੇ ਇਹ ਦੇਖੋ ਜੀ, ਔਰਗੈਂਜ਼ਾ ਲਗਾ ਕੇ ਬਹੁਤ ਸੋਹਣਾ ਵਰਕ ਹੋਇਆ ਵਾ, thread work. Dupatta pure cotton, Kota cotton ਦਾ ਦੁਪੱਟਾ, ਬਿਲਕੁਲ ਪਿਓਰ ਕਾਟਨ, ਕੋਟਾ ਕਾਟਨ ਦਾ ਦੁਪੱਟਾ ਰਹੇਗਾ, ਹਲਕਾ ਜਿਹਾ ਚੈੱਕ ਆ ਵਿੱਚ। ਐਦਾਂ ਲੰਮੇ ਚੌੜੇ ਜਿਹੇ ਰਹਿਣਗੇ ਜੀ ਦੁਪੱਟੇ, ਪਿਓਰ ਕੋਟਾ ਕਾਟਨ ਦੇ ਦੁਪੱਟੇ ਆ। ਕਲਰ ਬਹੁਤ ਸੋਹਣੇ ਸੋਹਣੇ ਆ ਸਾਰੇ, ਸੌਰੀ ਦੋ ਕਲਰ ਨੇ, ਦੋਨੋਂ ਹੀ ਕਲਰ ਬਹੁਤ ਸੋਹਣੇ ਆ।
ਨੈਕਸਟ ਸੂਟ ਹੈਗਾ, ਇਹ ਸਲਵਾਰ ਹੈ ਜੀ, ਠੀਕ ਹੈ, ਪਲੇਨ, ਤੇ ਇਹ ਹੈਗੀ ਹੈ ਸ਼ਰਟ। ਸਾਰੀ ਹੀ ਸ਼ਰਟ ਜਿਹੜਾ ਫਰੰਟ ਆ ਉਹ ਹਾਈਲਾਈਟ ਆ ਹੈਂਡ ਵਰਕ ਦੇ ਨਾਲ। ਵਰਕ ਦੇਖੋ ਕਿੰਨਾ ਪਿਆਰਾ ਹੈ, ਸਿੱਪੀ ਦੇ ਨਾਲ ਹੈਂਡ ਵਰਕ ਆ। ਤੇ ਇਹ ਹੈਗੀ ਆ ਜੀ ਇਹਦੀ ਮਸਲੀਨ ਦਾ ਦੁਪੱਟਾ ਇਹਦਾ। ਕਲਰ ਆਪਸ਼ਨ ਆਨੀਅਨ ਆ ਤੇ ਪਰਪਲ ਆ, ਇਹ ਪਿਸਤਾ ਜਿਹਾ ਸ਼ੇਡ ਆ ਜੀ।
Payment success.
ਬਹੁਤ ਸੋਹਣੇ ਕਲਰ ਨੇ।
1080 rupees received through PNB QR.
ਹੁਣ ਇਹ ਸੂਟ ਤੁਸੀਂ ਦੇਖੇ ਹੋਣਗੇ ਜੀ 1900-1900 ਦੇ ਵੀਡੀਓ 'ਚ। ਹੁਣ ਇਹ ਸੂਟ ਵੀ ਤੁਹਾਨੂੰ ਲੈਸ ਪ੍ਰਾਈਸ 'ਚ ਮਿਲ ਰਹੇ ਆ, 1900 ਵਾਲੇ ਵੀ। ਇਹ ਵਰਕ ਹੈ, ਮਸ਼ੀਨੀ ਵਰਕ ਬਹੁਤ ਸੋਹਣਾ ਹੋਇਆ ਹੋਇਆ ਸੈਂਟਰ ਪੈਨਲ ਦੇ ਨਾਲ। ਇਹਦਾ ਜਿਹੜਾ ਸੈਂਟਰ ਦੇ ਵਿੱਚ ਇਹ ਵੀ ਵਰਕ ਹੈ, ਇਹ ਪ੍ਰਿੰਟ ਆ। ਵਿਦਆਊਟ ਲਾਈਨਿੰਗ ਸੂਟ ਬਣਨਗੇ ਜੀ। ਕਾਟਨ ਦੀ ਸਲਵਾਰ ਆ ਤੇ ਪਿਓਰ ਮਸਲੀਨ ਦਾ ਦੁਪੱਟਾ, ਠੀਕ ਹੈ। 1750 ਰੁਪਏ ਦਾ ਸੂਟ ਆ। ਇਹਦੇ ਵਿੱਚ ਇਸ ਕਲਰ ਦੀ ਸਲਵਾਰ ਆ, ਯੈਲੋ ਜੀ, ਇਹ 'ਚ ਪੀਚ ਆ, ਇੱਕ ਪਿੰਕ ਆ ਤੇ ਇੱਕ ਕਲਰ ਇਹ ਸੇਮ ਜਿਹੜਾ ਖੋਲਿਆ ਵਾ ਇਹਦੇ ਨਾਲ ਸਿਮਿਲਰ ਜਿਹਾ ਕਲਰ ਆ। ਇਹ ਜੈਵੀ ਜੀ ਬ੍ਰਾਂਡ ਦੇ ਸੂਟ ਨੇ ਜੀ। ਕਾਟਨ ਦੇ ਵਿੱਚ ਇੱਦਾਂ ਰਹੇਗਾ, ਬਹੁਤ ਪਿਆਰਾ ਜਿਹਾ ਇਹਦਾ ਸਟਾਈਲ ਸ਼ਰਟ ਦਾ, ਠੀਕ ਹੈ। ਆ ਦੇਖੋ, ਇਹਦਾ ਘੇਰਾ ਬਹੁਤ ਸੋਹਣਾ ਹੈ। ਐਕਸਟਰਾ ਤੁਹਾਨੂੰ ਹੋਰ ਵੀ ਪੈਚ ਦਿੱਤਾ ਹੋਇਆ, ਇਹਨੂੰ ਤੁਸੀਂ ਬਾਜੂ ਤੇ ਐਡਜਸਟ ਕਰ ਸਕਦੇ ਹੋ। ਇਹਦੇ ਨਾਲ ਪਿਓਰ ਕਾਟਨ ਦੀ ਸਲਵਾਰ ਆ। ਸਲਵਾਰ ਵੀ ਤੁਹਾਨੂੰ ਪ੍ਰੋਪਰ ਇੱਦਾਂ ਸਟਾਈਲਿਸ਼ ਮਿਲੇਗੀ, ਚਾਹੇ ਪੈਂਟ ਬਣਾ ਸਕਦੇ ਹੋ ਚਾਹੇ ਸਲਵਾਰ ਬਣਾ ਲਓ। ਤੇ ਜਿਹੜਾ ਦੁਪੱਟਾ ਉਹ ਤਾਂ ਬਿਲਕੁਲ ਪਿਓਰ ਆ, ਬਹੁਤ ਸੋਹਣਾ ਪਿਓਰ ਸ਼ਿਫੋਨ ਦਾ ਦੁਪੱਟਾ। ਹਲਕਾ ਜਿਹਾ ਕੰਟਰਾਸਟ ਰਹੇਗਾ, ਜਿੱਦਾਂ ਇਹ ਗ੍ਰੇ ਜੀ ਟੋਨ ਤੇ ਆ ਜਾਂਦਾ। ਇੱਕ ਇਹਦੇ ਵਿੱਚ ਤੁਹਾਨੂੰ ਇਹ ਵਾਲਾ ਕਲਰ ਕੰਟਰਾਸਟ ਮਿਲ ਜਾਏਗਾ। ਇਹਨਾਂ ਸੂਟਾਂ ਦੀ ਲੁੱਕ ਬਹੁਤ ਸੋਹਣੀ ਆਉਂਦੀ ਹੈ ਬਣਨ ਤੋਂ ਬਾਅਦ। ਗ੍ਰੇ ਕਲਰ ਹੈ ਜੀ। ਦੁਪੱਟਿਆਂ ਦਾ ਸਟਾਈਲ ਬਹੁਤ ਸੋਹਣਾ ਹੈ। ਇਹ ਸਾਰੇ ਸੂਟ ਨੇ 1750 ਦੇ। ਕੋਟਾ ਕਾਟਨ ਦੁਪੱਟੇ ਦੇ ਨਾਲ ਇੱਕ ਸਟਾਈਲ ਤੁਹਾਨੂੰ ਹੋਰ ਦਿੰਨੇ ਆ, ਜਿੱਦਾਂ ਪਹਿਲਾਂ ਦਿਖਾਇਆ ਸੀਗਾ ਮੈਂ ਤੁਹਾਨੂੰ। ਬਸ ਹਲਕਾ ਜਿਹਾ ਪ੍ਰਿੰਟ ਦਾ ਹੀ ਫਰਕ ਆ। ਇਹਦੇ ਨਾਲ ਦਾ ਪਹਿਲਾਂ ਸੂਟ ਮੈਂ ਤੁਹਾਨੂੰ ਦਿਖਾਇਆ। ਨੈਕ ਦੇ ਉੱਪਰ ਪੱਟੀ ਤੁਸੀਂ ਉਤਾਰ ਸਕਦੇ ਹੋ, ਠੀਕ ਹੈ।
ਇਹ ਹੈਗੀ ਆ ਜੀ ਦੁਪੱਟੇ ਦਾ ਬਹੁਤ ਸੋਹਣਾ ਸਟਾਈਲ ਆ, ਪਿਓਰ ਕੋਟਾ ਕਾਟਨ। ਦੇਖੋ ਇਹ ਸੂਟ, ਠੀਕ ਹੈ। ਇਹਦੇ ਵਿੱਚ ਕਲਰ ਆਪਸ਼ਨ ਇਹ ਦੋ ਹੀ ਨੇ, ਪਰ ਸਟਾਈਲ ਮੈਂ ਤੁਹਾਨੂੰ ਇੱਕ ਹੋਰ ਦਿਖਾ ਦਿੰਦੀ ਹਾਂ। ਇੱਕ ਸਟਾਈਲ ਇਹ ਆ, ਸੇਮ ਸਟਫ ਆ, ਵਿਦਆਊਟ ਲਾਈਨਿੰਗ ਸੂਟ ਬਣਨਗੇ। ਪ੍ਰਿੰਟ ਦੇਖੋ ਕਿੰਨਾ ਸੋਹਣਾ ਸੂਟ ਦਾ, ਸੇਮ ਹੀ ਕੋਟਾ ਕਾਟਨ ਦਾ। ਇਹ ਫੋਟੋ ਸਟਾਈਲ 'ਚ ਦੇਖੋ ਸੂਟ, ਕੇਸਰ ਕਰਾਚੀ ਬ੍ਰਾਂਡ ਆ ਜੀ। ਕਲਰ ਦੋ ਨੇ, ਬਲੈਕ, ਠੀਕ ਹੈ। ਨੈਕਸਟ ਸੂਟ, ਇਹ ਵੀ ਬਹੁਤ ਪਿਆਰਾ ਹੈ। ਇਹ ਹੈਗੀ ਸਲਵਾਰ, ਇਹ ਗ੍ਰੇਸ਼ ਬਲੈਕ ਕਲਰ ਆ। ਇਹ ਹੈਗਾ ਜੀ ਖਾਦੀ ਲੀਲਨ ਦੇ ਉੱਪਰ ਸੂਟ, ਬਹੁਤ ਪਿਆਰਾ ਸੂਟ ਆ। ਇਹ ਸਾਰੇ ਬਲੈਕ ਪਰਲ ਤੇ ਸੇਪੀ ਦੇ ਨਾਲ ਹਾਈਲਾਈਟ ਆ। ਇਹਦੀ ਸਿਰਫ ਸ਼ਰਟ ਨੀਚੇ ਲਾਈਨਿੰਗ ਲੱਗੇਗੀ, ਠੀਕ ਹੈ। ਤੇ ਬਲੈਕ ਹੈਗੀ ਇਹਦੀ ਸਲਵਾਰ। ਇਹ ਸਲਵਾਰ ਆ, ਸਲਵਾਰ ਦੇ ਨੀਚੇ ਬਿਲਕੁਲ ਵੀ ਜ਼ਰੂਰਤ ਨਹੀਂ ਹੈਗੀ। ਸ਼ਰਟ ਦੇ ਨੀਚੇ ਤੁਸੀਂ ਕਾਟਨ ਦੀ ਹਲਕੀ ਜਿਹੀ ਲਾਈਨਿੰਗ ਲਗਵਾ ਸਕਦੇ ਹੋ। ਇਹ ਹੈਗਾ ਇਹਦਾ ਬਹੁਤ ਸੋਹਣਾ ਜਿਹਾ ਦੁਪੱਟਾ। ਇਹ ਜਿੱਦਾਂ ਮੈਂ ਵੀ ਸੂਟ ਵੀਅਰ ਕੀਤਾ ਹੋਇਆ, ਇਹ ਸੇਮ ਹੀ ਸਟੱਫ ਦੇ ਵਿੱਚ ਆ, ਮਤਲਬ ਕਾਫੀ ਸਾਰੇ ਵਾਸ਼ ਹੋਣ ਤੋਂ ਬਾਅਦ ਵੀ ਸਟੱਫ ਵੀ ਬਹੁਤ ਜ਼ਿਆਦਾ ਫਾਈਨ ਰਹਿੰਦਾ ਹੈ ਤੇ ਮੈਨੂੰ ਤਾਂ ਪਰਸਨਲੀ ਬਹੁਤ ਪਸੰਦ ਆ ਇਦਾਂ ਦੇ ਸਟੱਫ। ਕੁਛ ਤਾਂ ਮੈਂ ਲਾਈਨਿੰਗ ਲਾ ਕੇ ਪਾਉਂਦੀ ਹਾਂ ਸਾਰੇ ਸੂਟ। ਇਹ ਦੇਖੋ ਕਿੰਨਾ ਸੋਹਣਾ ਸਟਾਈਲ ਆ, ਇਹਦਾ ਡਿਜ਼ਾਈਨ ਬਹੁਤ ਸੋਹਣਾ ਸੂਟ ਦਾ। ਇਹਦੇ ਨਾਲ ਇਹ ਬਲੂ ਕਲਰ ਦੀ ਸਲਵਾਰ ਰਹੇਗੀ। ਬਹੁਤ ਸੋਹਣਾ ਸਟਾਈਲ ਆ ਜੀ। ਇੱਦਾਂ ਫਲਾਰ ਆ ਜਾਏਗਾ ਸੈਂਟਰ ਦੇ ਵਿੱਚ, ਦੁਪੱਟਾ ਸੇਮ ਹੀ ਆ, ਠੀਕ ਹੈ। ਆ ਦੇਖੋ ਸਟਾਈਲ। ਇਹ ਜਿਹੜਾ ਤੁਹਾਨੂੰ ਪਹਿਲਾਂ ਸੂਟ ਦਿਖਾਇਆ ਸੀਗਾ ਉਹਦੀ ਫੋਟੋ ਆ। ਨੈਕਸਟ ਪਿਓਰ ਦੁਪੱਟੇ ਵਾਲੇ ਰਹਿਣਗੇ। ਅੱਜ ਦੀ ਵੀਡੀਓ 'ਚ ਜ਼ਿਆਦਾਤਰ ਤੁਹਾਨੂੰ ਪਿਓਰ ਦੁਪੱਟੇ ਹੀ ਮਿਲਣਗੇ। ਔਰ ਇਹ ਸੂਟ ਦਿਖਾ ਰਹੀ ਹਾਂ ਵਿਦਆਊਟ ਲਾਈਨਿੰਗ ਬਣੇਗਾ, ਪਰ ਸੂਟ ਦਾ ਪ੍ਰਿੰਟ ਦੇਖ ਲਿਓ, ਬਹੁਤ ਸੋਹਣਾ ਪ੍ਰਿੰਟ ਆ ਸੂਟ ਦਾ। ਸਟੱਫ ਵੀ ਬਹੁਤ ਪਿਆਰਾ ਤੇ ਪ੍ਰਿੰਟ ਵੀ ਬਹੁਤ ਪਿਆਰਾ ਹੈ। ਇਹ ਸਾਰੇ ਪਰਲ ਵਰਕ ਦੇ ਨਾਲ ਹਾਈਲਾਈਟ ਆ। ਕਾਟਨ ਦੀ ਸਲਵਾਰ ਹੈ, ਵਿਦਆਊਟ ਲਾਈਨਿੰਗ ਸੂਟ ਬਣੇਗਾ। ਪਿਓਰ ਦਾ ਦੁਪੱਟਾ ਜੀ ਇਹਦੇ ਨਾਲ। ਜਿਨ੍ਹਾਂ ਨੇ ਸਰਦਾਰੀ ਟੱਚ ਪਾਣੇ ਆ, ਇਦਾਂ ਪਿਓਰ ਦੇ ਦੁਪੱਟੇ, ਠੀਕ ਹੈ। ਇਹਦੇ ਵਿੱਚ ਇੱਕ ਕਲਰ, ਕਲਰ ਬਹੁਤ ਸੋਹਣੇ ਆ, ਪ੍ਰਿੰਟ ਹੀ ਬਹੁਤ ਸੋਹਣੇ ਆ, ਕਲਰ ਤਾਂ ਇੱਕ ਪਾਸੇ ਬਹੁਤ ਸੋਹਣੇ ਖਿੜ ਖਿੜ ਕੇ ਆ ਰਹੇ ਆ ਪ੍ਰਿੰਟ। ਫੋਟੋ 'ਚ ਦੇਖੋ ਇਹ ਵਾਲਾ ਸਟਾਈਲ ਆ। ਇੱਕ ਹੈਗਾ ਇਹਦੇ ਵਿੱਚ ਇਹ ਪਿਸਤਾ ਗ੍ਰੀਨ ਜਿਹਾ ਸ਼ੇਡ। ਇਹ ਸਾਰੇ ਕਲਰ ਨੇ ਜੀ।
ਪ੍ਰਾਈਸ ਹੈਗਾ 1750, ਸ਼ਿਪਿੰਗ ਚਾਰਜੇਸ ਅਲੱਗ ਤੋਂ ਆ। ਰੀਵਾ ਬ੍ਰਾਂਡ ਦਾ ਸੂਟ ਆ ਵਾਲਾ। ਇਹ ਵਰਕ ਕੀਤਾ ਹੋਇਆ, ਮਸ਼ੀਨੀ ਵਰਕ, ਜਿਹੜੇ ਫਲਾਰ ਨੇ ਦੋਨੋਂ। ਇਹ ਰਹੇਗਾ ਜੀ ਸਟਾਈਲ ਸੂਟ ਦਾ। ਕਾਟਨ ਦੀ ਸਲਵਾਰ ਆ ਤੇ ਕਾਟਨ ਦਾ ਹੀ ਦੁਪੱਟਾ, ਕਾਟਨ ਦੀ ਸ਼ਰਟ ਆ। ਵਿਦਆਊਟ ਲਾਈਨਿੰਗ ਤੁਸੀਂ ਸੂਟ ਬਣਾ ਸਕਦੇ ਹੋ। ਇਹ ਦੇਖੋ, ਇਹ ਨੈਕ ਤੇ ਬਹੁਤ ਸੋਹਣਾ ਔਰਗੈਂਜ਼ਾ ਲਗਾ ਕੇ ਸਟਾਈਲ ਬਣਾਇਆ ਹੋਇਆ। ਇਹ ਫਰੰਟ ਵਾਲੀ ਸ਼ਰਟ ਦਾ ਬਹੁਤ ਪਿਆਰਾ ਜਿਹਾ। ਇਹ ਬੈਕ ਆ, ਸੇਮ ਹੀ ਹੈ ਬੈਕ ਵੀ। ਪਲੇਨ ਸਲਵਾਰ ਤੇ ਕਾਟਨ ਦਾ ਦੁਪੱਟਾ। 1750 ਪ੍ਰਾਈਸ ਹੈ ਇਹਨਾਂ ਸੂਟਾਂ ਦਾ। ਜੋ ਵੀ ਤੁਹਾਨੂੰ ਪਸੰਦ ਆ, ਤੁਸੀਂ ਮੇਰੇ ਨੰਬਰ ਤੇ ਪਿਕ ਸੈਂਡ ਕਰ ਸਕਦੇ ਹੋ। ਰੀਵਾ ਬ੍ਰਾਂਡ ਦਾ ਸੂਟ ਆ ਜੀ। ਇਹਨੂੰ ਤੁਸੀਂ ਪਾਕਿਸਤਾਨੀ ਲੁੱਕ ਦੇ ਸਕਦੇ ਹੋ ਸੂਟ ਨੂੰ। ਪ੍ਰਿੰਟ ਦੇਖਿਓ ਸੂਟ ਦਾ, ਬਹੁਤ ਸੋਹਣਾ ਪ੍ਰਿੰਟ ਆ। ਪਾਕਿਸਤਾਨੀ ਲੁੱਕ ਦੇ ਵਿੱਚ ਬਣਾਓ, ਇਹ ਲਾਈਨ 'ਚ ਬਹੁਤ ਸੋਹਣਾ ਸੂਟ ਬਣੇਗਾ। ਆਫ ਵਾਈਟ ਕਲਰ ਦੀ ਸਲਵਾਰ ਇਹਦੇ ਨਾਲ, ਇਹ ਚਿਕਨ ਵਰਕ ਦੀ ਤੇ ਪਿਓਰ ਕਾਟਨ ਦਾ ਹੈਗਾ ਜੀ ਦੁਪੱਟਾ। ਇਹ ਸਿੰਗਲ ਸਿੰਗਲ ਸੂਟ ਆ। ਪ੍ਰਾਈਸ ਹੈਗਾ ਇਹਨਾਂ ਦਾ 2200 ਤੋਂ ਲੈ ਕੇ 2500 ਤੱਕ, ਜਿਹੜੇ ਸਿੰਗਲ ਸਿੰਗਲ ਹੋਣ ਕਰਕੇ ਸੇਮ ਹੀ ਕੱਢ ਰਹੇ ਆ। ਨੈਕ ਤੇ ਪੱਟੀ ਆ। ਇਹਦੇ ਨਾਲ ਦੀ ਮੈਂ ਤੁਹਾਨੂੰ ਪਹਿਲਾਂ ਕਾਫੀ ਸਾਰੇ ਸੂਟ ਦਿਖਾਤੇ, ਪਰ ਇਹ ਸੂਟ ਸਿੰਗਲ ਹੀ ਡਿਜ਼ਾਈਨ ਰਹਿ ਗਿਆ। ਇਹਦੇ ਨਾਲ ਪਿਓਰ ਸ਼ਫੋਨ ਦਾ ਦੁਪੱਟਾ। ਇਹ ਸੈਂਟਰ ਪੈਨਲ ਵਾਲਾ ਸੂਟ ਆ, ਵਿਦਆਊਟ ਲਾਈਨਿੰਗ ਸੂਟ ਆ ਜੀ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਸੂਟ ਤੁਹਾਨੂੰ ਕਿੱਦਾਂ ਲੱਗੇ ਆ ਸਾਰੇ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਸ਼ੇਅਰ ਜ਼ਰੂਰ ਕਰ ਦਿਓ। ਆਰਟੈਕਸ ਦਾ ਕਰੇਪ ਦਾ ਸੂਟ ਦਿੰਨੇ ਆ ਸੇਮ ਹੀ ਰੇਂਜ ਦੇ ਵਿੱਚ। ਹੁਣ ਤੁਸੀਂ ਐਂ ਦੇਖ ਲਓ ਜੀ, 3200 ਵਾਲਾ ਸੂਟ ਸੇਮ ਹੀ ਰੇਂਜ 'ਚ ਜਾ ਰਿਹਾ। ਆਰਟੈਕਸ ਦਾ ਕਰੇਪ ਦਾ ਸੂਟ ਆ, ਆਰੀ ਵਰਕ ਦੇ ਨਾਲ ਹਾਈਲਾਈਟ ਆ। ਠੀਕ ਆ, ਪਲੇਨ ਸਲਵਾਰ ਇਹਦੇ ਨਾਲ, ਸੌਰੀ, ਇਹ ਹਲਕੀ ਜਿਹੀ ਸੈਲਫ ਦੇ ਵਿੱਚ ਸਲਵਾਰ ਆ। ਠੀਕ ਆ, ਤੇ ਇਹਦੇ ਨਾਲ ਤੁਹਾਨੂੰ ਚਨੌਨ ਸ਼ਿਫੋਨ ਦਾ ਦੁਪੱਟਾ ਮਿਲ ਜਾਏਗਾ।
ਇਹ ਸਟਾਈਲ ਹੈ ਜੀ। ਇਹ ਚਨੌਨ ਸ਼ਿਫੋਨ ਦਾ ਪ੍ਰਿੰਟਡ ਦੁਪੱਟਾ ਹੈ। ਇਹਦੇ ਵਿੱਚ ਇੱਕ ਕਲਰ ਇਹ ਮਿਲ ਜਾਏਗਾ, ਥੋੜ੍ਹਾ ਜਿਹਾ ਸਟਾਈਲ ਦਾ ਚੇਂਜ ਆ, ਪਰ ਸੇਮ ਹੀ ਪ੍ਰਾਈਸ 'ਚ ਮਿਲੇਗਾ ਜੀ ਇਹ ਵੀ ਸੂਟ। ਇਹ ਸਿੰਗਲ ਸਿੰਗਲ ਸੂਟ ਪਏ ਆ। ਕਰੇਪ ਦਾ ਸੂਟ ਹੈ ਵੀ, ਸੈਂਟਰ ਪੈਨਲ ਦੇ ਨਾਲ, ਆਰੀ ਵਰਕ ਦੇ ਨਾਲ, ਪਿਓਰ ਚਨੌਨ ਸ਼ਿਫੋਨ ਦੇ ਦੁਪੱਟੇ ਦੇ ਨਾਲ। ਇਹਦੇ ਵਿੱਚ ਪਰਪਲ ਦੇ ਵਿੱਚ ਇਹ ਸੇਮ ਕਲਰ ਆ, ਇੱਕ ਮਹਿੰਦੀ, ਠੀਕ ਆ। ਤੇ ਨੈਕਸਟ ਹੈਗਾ ਜੀ ਇਹ ਵਾਲਾ, ਬਹੁਤ ਸੋਹਣਾ ਫਲਾਰ ਆ ਤੇ ਇਹਦੀ ਸਲਵਾਰ ਪਲੇਨ ਆ ਤੇ ਜਿਹੜਾ ਨੀਚੇ ਵਾਲਾ ਸੂਟ ਆ, ਇਹਦੀ ਸਲਵਾਰ 'ਚ ਹਲਕਾ ਜਿਹਾ ਇਦਾਂ ਚੈੱਕ ਆਏਗਾ। ਇਹ ਵਾਲੀ ਲੁੱਕ ਆ ਸੂਟ ਦੇ। ਇਹ ਸਾਰੇ ਤੁਹਾਨੂੰ ਡਿਸਕਾਊਂਟ ਤੇ ਪੀਸ ਦੇ ਰਹੇ ਆ, ਜਿੰਨੇ ਵੀ ਸੂਟ ਹੈਗੇ ਆ। ਇਹ ਕਰੇਪ ਦੇ ਸੂਟ ਨੇ, ਸਿੰਗਲ ਸਿੰਗਲ ਪੀਸ, ਠੀਕ ਹੈ। ਇਹਦੀ ਸਲਵਾਰ ਹੈਗੀ ਆ ਹਲਕਾ ਜਿਹਾ ਸੈਲਫ ਪ੍ਰਿੰਟ, ਬਹੁਤ ਸੋਹਣਾ ਪ੍ਰਿੰਟ ਆ। ਸੇਮ ਦੇ ਵਿੱਚ ਇੱਕ ਗ੍ਰੇ ਕਲਰ ਮਿਲ ਜਾਏਗਾ। ਪ੍ਰਾਈਸ ਹੈਗਾ 1750, ਕਾਫੀ ਜ਼ਿਆਦਾ ਡਿਸਕਾਊਂਟ ਤੇ ਆ। ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਵੇਗੀ। ਕਮੈਂਟ ਕਰਕੇ ਜ਼ਰੂਰ ਦੱਸਿਓ ਸਾਰੇ ਸੂਟ ਕਿੱਦਾਂ ਲੱਗੇ। ਵੀਡੀਓ ਦੇਖਣ ਲਈ thank you so much.